ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਤਾਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਬਾਈ ਉਹਨਾਂ ਦਾ ਕੰਮ ਆ। ਜਿਹੜੇ ਸਕਰੀਨ ਤੇ ਇੱਕ ਝੋਟੀ ਸੂਈ ਵੀ ਤੇ ਇੱਕ ਜੀ ਕੱਟੀ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਦਵਿੰਦਰ ਸਿੰਘ ਨੰਬਰਦਾਰ, ਪਿੰਡ ਤਾਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
9417162795।
ਠੀਕ ਆ, ਘਰ ਦੇ ਹੀ ਪਸ਼ੂ ਆ ਬਾਈ?
ਹਾਂਜੀ, ਘਰ ਦੀ ਹੈ ਝੋਟੀ।
ਠੀਕ ਆ ਬਾਈ, ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਪਹਿਲਾ ਸੂਆ ਸੂਈ ਆ, ਹੁਣ ਦੂਜੇ ਸੂਏ ਗੱਭਣ ਜੀ।
ਵਾਸਤੇ ਗੱਭਣ ਆ।
ਹਾਂਜੀ।
ਕਿੰਨੇ ਟਾਈਮ ਦੀ ਗੱਭਣ ਆ ਜੀ?
ਇਹ ਹੋ ਗਏ ਜੀ 6 ਮਹੀਨੇ ਤਾਂ ਇਹਨੂੰ ਪੂਰੇ ਹੋ ਗਏ, 15 ਦਿਨਾਂ ਨੂੰ ਸੱਤਵਾਂ ਮਹੀਨਾ ਲੱਗ ਜਾਣਾ।
ਠੀਕ ਹੈ, ਯਾਨੀ 6 ਮੰਨ ਕੇ ਆ ਜੇ ਕੋਈ ਵੀ ਵੀਰ।
ਹਾਂਜੀ ਹਾਂਜੀ ਹਾਂਜੀ, ਚੈੱਕ ਪਾਸ ਹੋਈ ਹੈ ਜੀ।
ਤੇ ਚੈੱਕ ਪਾਸ ਹੋਈ ਆ।
ਹਾਂਜੀ।
ਤੇ ਬਈ ਦੁੱਧ ਕਿੰਨਾ ਤਿਆਰ ਆ ਜੀ ਨੈਟ?
ਇਹਦਾ ਦੁੱਧ ਹੈ ਜੀ, ਅਸੀਂ 4 ਕਿਲੋ ਕੱਟੀ ਨੂੰ ਛੱਡ ਕੇ 4 ਕਿਲੋ ਚੋਂਦੇ ਰਹੇ ਹਾਂ ਇੱਕ ਡੰਗ ਦਾ।
ਇੱਕ ਡੰਗ ਦਾ, ਇੱਕ ਡੰਗ ਹੀ ਮਿਲਦੀ ਹੈ ਜੀ?
ਹਾਂਜੀ। ਨਹੀਂ ਨਹੀਂ, ਪਹਿਲਾਂ ਦੋ ਡੰਗ ਮਿਲਦੀ ਸੀ, ਹੁਣ ਇੱਕ ਡੰਗ ਦਾ, ਹੁਣ ਤਾਂ 2 ਕਿਲੋ ਐਵੇਂ ਮਾੜਾ ਮੋਟਾ ਜੇ ਕਿਤੇ ਚੋ ਲਈਦਾ, ਨਹੀਂ ਪਰ ਨਹੀਂ, ਤੇ ਇਹ ਛੱਡਣ ਵਾਲੀ ਹੈ ਹੁਣ।
ਠੀਕ, ਜਾਣੀ ਜਾਣੀ ਡਰਾਈ ਵਾਲੇ ਸਾਈਡ ਨੂੰ ਆ, ਜਾਣੀ 2 ਕਿਲੋ ਆ ਵੈਸੇ ਡਰਾਈ ਮੰਨ ਕੇ ਆ ਜੇ ਬੰਦਾ।
ਹੁਣ ਤਾਂ ਡਰਾਈ ਵਾਲੀ ਹੈ। ਹਾਂ ਹਾਂ, ਡਰਾਈ ਮੰਨ ਕੇ ਜੀ।
ਥਣਾਂ ਦੀ ਓਕੇ ਆ ਜੀ?
ਥਣਾਂ ਦੀ ਓਕੇ,
ਠੀਕ ਆ ਜੀ, ਤੇ ਸੀਲ ਸਲੱਗ ਵੀ ਪੂਰੀ।
ਸੀਲ ਸਲੱਗ ਠੀਕ।
ਤੇ ਫਿਰ ਹੁਣ ਇਹ ਬਿਨਾਂ ਬੱਚੇ ਤੋਂ ਜੇ ਚੋਣੀ ਹੋਵੇ, ਬਿਨਾਂ ਬੱਚੇ ਤੋਂ ਮਿਲਕ ਦਿੰਦੀ ਹੈ?
ਹਾਂਜੀ, ਬਿਨਾਂ ਬੱਚੇ ਤੋਂ ਪੱਠੇ ਪਾ ਲਈਦੇ ਆ ਤੇ ਪਸਵਿਆਂ 'ਚ ਤਾਂ ਠੀਕ ਆ, ਨਹੀਂ ਟੀਕਾ ਲਾ ਲਈਦਾ।
ਠੀਕ ਆ ਜੀ, ਠੀਕ ਹੈ ਜੀ, ਜਾਣੀ ਦੋਨੇ ਪਾਸੇ ਮਿਲ ਜਾਂਦੀ ਹੈ।
ਹਾਂਜੀ ਹਾਂਜੀ
ਠੀਕ ਆ ਬਾਈ, ਸੂਆ ਪਹਿਲਾ ਸੂਈ ਹੈ ਜੀ, ਦੂਜੇ ਸੂਏ ਵਾਸਤੇ 6 ਪਲੱਸ ਗੱਭਣ ਚੈੱਕ ਪਾਸ ਆ।
ਹਾਂਜੀ। ਹੂੰ।
ਮੇਰੀ ਵੀ ਸਪੈਸ਼ਲ ਬੇਨਤੀ ਆ, ਬਾਈ ਦੀ ਵੀ ਆ ਕਿ ਆਪਦਾ ਡਾਕਟਰ ਨਾਲ ਜ਼ਰੂਰ ਲੈ ਕੇ ਆਇਓ।
ਹਾਂ, ਚੈੱਕ ਕਰਾ।
ਬਾਕੀ ਥੋੜਾ ਜਿਹਾ ਡਰਦਾ ਜੀ, ਕਿਉਂਕਿ ਪਸ਼ੂ ਸਾਈਡ ਤੇ ਆ ਬਾਈ ਦੇ, ਉੱਪਰ ਆ ਬੰਦਾ ਹੁੰਦਾ ਨਹੀਂ, ਤਾਂ ਕਰਕੇ ਥੋੜੀ ਡਰਦੀ ਆ।
ਹੂੰ ਹੂੰ।
ਝੋਟੀ ਚੰਗੀ ਆ, ਸੋਹਣਾ ਕੁੰਡਾ ਸਿੰਗ, ਕੱਦ ਕਾਠ ਦੀ ਵੀ ਚੰਗੀ ਆ, ਵਜਨ ਦੀ ਵੀ ਚੰਗੀ ਆ। ਬਾਕੀ ਗੱਭਣ ਚੈੱਕ ਪਾਸ ਆ। ਸੱਜਰ ਨੇ ਬਾਈ ਕਿੰਨਾ ਕੁ ਦੁੱਧ ਦਿੱਤਾ ਨੇ?
ਸੱਜਰ ਨੇ ਤਾਂ ਇਹੀ ਹੈ ਨਾ, ਇੱਕ ਨਾ ਇਹਦਾ ਬੱਚਾ ਛੇਤੀ ਮਰ ਗਿਆ ਸੀਗਾ ਥੋੜਾ ਜਿਹਾ, ਉਦੋਂ ਫਿਰ ਕਰਨ ਲੱਗ ਗਈ ਇਹ, ਜਾਣੀ ਕਿ 4 ਕਿਲੋ ਦੁੱਧ ਚੋਂਦਾ ਸੀ, ਡੰਗ ਦਾ ਚੋਇਆ।
ਠੀਕ ਆ ਜੀ, ਉਹ ਡੰਗ ਦਾ ਚੋਇਆ 8-9 ਕਿਲੋ ਮੰਨ ਲਓ।
ਹਾਂਜੀ ਹਾਂ, ਤੇ ਉਹ ਵੀ ਫਿਰ ਦੂਜਾ ਪਾ ਝਾੜੇ ਤੇ ਪਾ ਕੇ ਆ ਚੋਈ ਆ। ਫਿਰ ਸਾਨੂੰ ਇਹ ਜੀ ਨਹੀਂ ਲਾਉਂਦੀ, ਉਹ ਫਿਰ ਕੱਟੀ ਮੁੱਲ ਲੈਣੀ ਪਈ।
ਠੀਕ ਆ ਜੀ, ਫਿਰ ਮੁੱਲ ਲੈਣੀ ਪਈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਜਾਣੀ 8-9 ਕਿਲੋ ਬਾਈ ਦੱਸਦਾ ਕਿ ਆਪਣਾ ਨਾਰਮਲ ਜੀ ਸੇਵਾ ਤੇ ਘਰੇ ਚੋਇਆ ਵਾ।
ਹਾਂਜੀ। ਘਰੇ ਚੋਇਆ ਇੱਕ ਨਾਰਮਲ ਚੋ, ਕੋਈ ਪੱਠੇ ਪੁੱਠੇ ਨਹੀਂ, ਸਿਰਫ ਤੂੜੀ ਤੇ ਦਾਣਾ ਹੀ।
ਇੱਕ ਯਾਰ ਤੁਹਾਡੀ ਸੇਵਾ ਦਾ ਤੂੜੀ ਤੇ ਦਾਣਾ, ਸਹੀ ਗੱਲ ਹੈ ਜੀ, ਸੇਵਾ ਬਾਈ ਦੀ ਨਾਰਮਲ ਆ।
ਹਾਂਜੀ ਹਾਂਜੀ ਹਾਂਜੀ।
ਦੇਖ ਸਕਦੇ ਹੋ ਤੁਸੀਂ, ਇਕੱਲੀ ਤੂੜੀ ਤੇ ਫੀਡ ਦਾਣਾ ਬਾਈ ਪਾਉਂਦੇ ਆ ਤੇ 8-9 ਕਿਲੋ ਬਾਕੀ ਚੋਇਆ ਵਾ।
ਹਾਂ ਹਾਂਜੀ।
ਇੱਕ ਯਾਰ ਤੁਹਾਡੀ ਸੇਵਾ ਦਾ, ਕਿਉਂਕਿ ਹੁਣ ਸਹੀ ਗੱਲ ਆ ਜੀ, ਡਰਾਈ ਵਾਲੇ ਪਾਸੇ ਹੀ ਆ, ਡਰਾਈ ਮੰਨ ਕੇ ਆ ਜਾਓ।
ਸੇਵਾ ਦਾ ਜੀ, ਹੁਣ ਟਾਈਮ ਹੈਗਾ ਵਿੱਚ ਸੇਵਾ ਹੋ ਗਈ ਤੇ। ਹਾਂ ਹਾਂਜੀ ਹਾਂਜੀ।
ਥੋੜਾ ਜਿਹਾ ਡਰਦਾ ਹੀ ਆ, ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਵਜਨ ਵਜੂਦ ਦੀ ਵੀ ਚੰਗੀ ਆ। ਮੁੱਲ ਬਾਈ ਇਹਦਾ?
ਮੁੱਲ ਜੀ 65,000 ਰੁਪਏ।
ਹੋ ਜੂ ਮਾਨਤਾ ਨੇ?
ਹਾਂ, ਮਾੜਾ ਮੋਟਾ ਕਰ ਦਾਂਗੇ।
ਠੀਕ, ਜਾਇਜ਼ ਮੁੱਲ ਕੀਤਾ ਬਾਈ ਨੇ ਜਮਾ 65,000 ਰੁਪਿਆ, ਬਾਕੀ ਮਾਣ ਤਾਨ ਉਹਦੇ ਚੋਂ ਕਰ ਦਾਂਗੇ।
ਹੂੰ।
2 ਨੰਬਰ ਕੱਟੀ ਬਾਈ, ਕਿੰਨੀ ਕੁ ਉਮਰ ਆ ਜੀ ਇਹਦੀ?
ਇਹ ਕੱਟੀ ਜੇ ਲਈ ਆ, ਉਮਰ ਦਾ ਤਾਂ ਹੁਣ ਮੈਨੂੰ ਪਤਾ ਨਹੀਂਗਾ।
ਠੀਕ ਹੈ ਜੀ।
ਤੇ ਇਹ ਨਹੀਂ, ਸਿੱਟੇ ਨਹੀਂਗੇ।
ਦੰਦ ਸਿੱਟੇ ਤਾਂ ਨਹੀਂ ਹਜੇ ਜੀ?
ਤੇ ਇਹਦਾ ਸਿਰਫ ਜੀ ਲਾਉਣ ਵਾਸਤੇ ਲਈ ਸੀਗੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ 10,000 ਦੀ ਦੇ ਦਾਂਗੇ।
ਇਹ ਆਪਾਂ 10,000 ਦੀ ਦੇ ਦਿਆਂਗੇ। ਹਾਂ, ਸੋਹਣੀ ਕੱਟੀ ਆ, ਸੀਲ ਸੂਲ ਵਧੀਆ ਹੈ ਨਾ, ਐ ਵਧੀਆ।
ਠੀਕ ਹੈ ਜੀ। ਕੱਦ ਕਾਠ ਥੋੜਾ ਜਿਹਾ ਡਰਦਾ ਜੀ, ਮੈਂ ਤਾਂ ਕਰਕੇ ਨੇੜੇ ਤੋਂ ਨਹੀਂ ਵੀਡੀਓ ਬਣਾਉਂਦਾ।
ਹਾਂ ਹਾਂਜੀ, ਡਰਦੇ ਕਰਕੇ ਆ ਉਹ, ਸਿਰਫ ਆਪਣੀਆਂ ਵੀਡੀਓ ਤੋਂ ਡਰਦੇ।
ਉੱਪਰ ਆ ਬੰਦਾ ਆਉਂਦਾ ਨਹੀਂ ਬਾਈ ਦੇ ਸਾਈਡ ਤੇ ਪਸ਼ੂ ਆ, ਤਾਂ ਕਰਕੇ ਡਰਦੀ ਆ।
ਹਾਂਜੀ। ਹੂੰ।
ਬਾਈ ਕਹਿੰਦਾ ਆਪਾਂ ਪਸ਼ੂ ਜੀ ਨਹੀਂ ਲਾਉਂਦਾ ਸੀ, ਤਾਂ ਕਰਕੇ ਮੁੱਲ ਹੀ ਲਈ ਸੀ।
ਉਹ ਹਾਂ।
ਉਹ ਆਪਣੇ ਘਰ ਦੀ ਆ, ਇਹ ਮੁੱਲ ਲਈ ਆ, 10,000 ਦੀ ਦੇ ਦਾਂਗੇ।
ਹਾਂਜੀ। ਹਾਂ।
ਮੂੰਹ ਤੋਂ ਖੀਰੀ ਆ, ਉਮਰ ਦਾ ਅੰਦਾਜ਼ਾ ਤੁਸੀਂ ਆਪ ਹੀ ਲਾ ਲਿਓ।
ਹੂੰ।
ਬਾਕੀ ਕੱਦ ਕਾਠ ਚੰਗਾ, ਝੋਲੀ ਦੇਖ ਸਕਦੇ ਹੋ, ਝੋਲੀ ਚੰਗੀ ਆ, ਫੁੱਟ ਛਾਂਗ ਹੈ ਨਹੀਂ ਗੀ ਕੋਈ।
ਹੂੰ। ਹੂੰ। ਹੈ ਨੀ ਗੀ, ਵਧੀਆ ਕਾਲਾ ਰੰਗ।
ਬਾਕੀ ਜੈਡ ਬਲੈਕ ਹੀ ਆ ਬਾਈ ਹਨਾ ਸਾਰੀ?
ਹਾਂਜੀ ਹਾਂਜੀ ਹਾਂਜੀ।
ਜੈਡ ਬਲੈਕ ਹੀ ਆ, ਬਸ ਮਾੜੀ ਜਿਹੀ ਪੂਛ ਚ ਚਿੱਟੋ ਆ, ਮੁਰਾ ਚ ਪੈਂਦੀ ਆ। 10,000 ਰੁਪਿਆ ਬਾਈ ਇਹਦਾ ਮੁੱਲ ਕਰਦੇ ਆ, ਛੋੜ ਛੱਪਾ ਹੋ ਜਾਊਗਾ।
ਹਾਂ।
65,000 ਰੁਪਿਆ ਝੋਟੀ ਦਾ ਤੇ 10,000 ਰੁਪਿਆ ਕੱਟੀ ਦਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।